ਸੰਦੀਪ, ਤੇਰਾ ਦਿਮਾਗ ਠੀਕ ਹੈਗਾ ਵਾ? ਤੂੰ ਬੋਲਣ ਕਿੱਦਾਂ ਡਈ ਹੈ ਭਾਬੀ ਨੂੰ?
ਮੇਰਾ ਦਿਮਾਗ ਤੇ ਠੀਕ ਵਾ। ਜੇ ਮੇਰੇ ਤੇ ਨਹੀਂ ਨਾ ਵਿਸ਼ਵਾਸ ਹੁੰਦਾ, ਕੋਈ ਗੱਲ ਨਹੀਂ, ਮੰਮੀ ਨੇ ਤੁਹਾਨੂੰ ਦੱਸ ਹੀ ਦੇਣਾ ਵਾ ਘਰ 'ਚ ਕੀ ਕੀ ਹੋਇਆ ਸੀ।
ਉਹ ਭਾਬੀ ਹੈ ਕਿੱਥੇ ਆ, ਮੈਨੂੰ ਇਹ ਦੱਸ।
ਭਾਬੀ ਚੱਲ ਗਏ ਆ।
ਕਿੱਥੇ ਚਲ ਗਏ ਆ?
ਭੂਆ ਲੈ ਗਏ ਨਾਲ ਉਹਨਾਂ ਨੂੰ।
ਉਹ ਦੋ ਦਿਨ ਮੈਂ ਘਰੋਂ ਬਾਹਰ ਗਿਆ, ਹੋਇਆ ਕੀ ਹੈ ਘਰ 'ਚ?
ਜੋੜੇ ਤੁਹਾਡੇ ਗਾੜੀ ਹੱਥ।
ਤੂੰ ਤੇ ਮੇਰੇ ਗਾੜੀ ਹੱਥ ਜੋੜ ਤੇ ਇੱਥੋਂ ਜਾ ਕੇ ਕਹਿ ਦਿੰਦੀ ਆ ਵੀ ਅੱਜ ਨਹੀਂ ਮੇਰੇ ਕੋਲ ਆਇਆ ਜਾਣਾ। ਉਹ ਮੈਂ ਤਾਂ ਗੁਆਂਢੀਆਂ ਕੋਲ ਰੋਟੀਆਂ ਖਾ ਖਾ ਕੇ ਮਰ ਚੱਲਿਆ ਵਾਂ।
ਵੇਖ ਲਓ ਭੂਆ ਜੀ, ਸਵੇਰ ਦੀ ਮੈਂ ਆਈ ਆ, ਕਿਸੇ ਨੇ ਕਿਤੇ ਮਗਰ ਫੋਨ ਕਰਕੇ ਵੀ ਨਹੀਂ ਪੁੱਛਿਆ। ਚੱਲ ਮੰਮੀ ਨੇ ਨਹੀਂ, ਸੰਦੀਪ ਦਾ ਤੇ ਫਰਜ਼ ਬਣਦਾ ਸੀ ਨਾ ਫੋਨ ਕਰਦੀ ਮਗਰ ਵੀ ਤੁਸੀਂ ਕਿੱਥੇ ਹੀ ਹੋ, ਤੁਸੀਂ ਪਿੰਡ ਗਏ ਹੀ ਹੋ ਚਾਹੇ ਭੂਆ ਨਾਲ ਗਏ ਹੀ ਹੋ। ਇੱਕ ਵਾਰੀ ਨਹੀਂ ਫੋਨ ਕਰਕੇ ਕਿਤੇ ਪੁੱਛਿਆ ਉਹਨਾਂ ਨੇ।
ਵੇਖ ਪੁੱਤ, ਜਿਹੜਾ ਦਰਾਣੀਆਂ ਜਠਾਣੀਆਂ ਦਾ ਰਿਸ਼ਤਾ ਹੁੰਦਾ ਨਾ, ਇਹ ਵੀ ਸ਼ਰੀਕਾ ਹੁੰਦਾ ਵਾ। ਉਹਨੂੰ ਕੀ ਲੋੜ ਪਈ ਸੀ ਫੋਨ ਕਰਨ ਦੀ? ਉਹ ਸਗੋਂ ਸੱਸ ਨੂੰ ਹੋਰ ਚੁੱਕਣਾ ਦਊਗੀ ਵੀ ਇਦਾਂ ਨਹੀਂ ਤੇ ਇਦਾਂ ਕਰ। ਇਹ ਤੇ ਤੇਰੀ ਸੱਸ ਨੂੰ ਆਪ ਸਿਆਣੀ ਬਣਨਾ ਚਾਹੀਦਾ ਵੀ ਗਈ ਆ ਮਗਰ ਫੋਨ ਕਰਾਂ। ਪਰ ਜੇ ਉਹਨੇ ਫੋਨ ਕਰਨਾ ਹੁੰਦਾ ਤੇ ਬੈਗ ਵਿੱਚ ਕੱਪੜੇ ਪਾ ਕੇ ਤੇ ਕੱਢਦੀ ਤੈਨੂੰ ਕਿਉਂ?
ਭੂਆ ਜੀ, ਮੈਂ ਤੇ ਕਦੇ ਉਹਨੂੰ ਦਰਾਣੀ ਸਮਝਿਆ ਹੀ ਨਹੀਂ ਆ। ਮੈਂ ਤਾਂ ਉਹਨੂੰ ਭੈਣਾਂ ਵਾਂਗੂ ਰੱਖਿਆ ਸੀ। ਪਰ ਨਾ ਹੁਣ ਮੈਨੂੰ ਪਤਾ ਲੱਗ ਗਿਆ ਵਾ ਵੀ ਦਰਾਣੀਆਂ ਜਠਾਣੀਆਂ ਨਾ ਕਦੀ ਵੀ ਭੈਣਾਂ ਨਹੀਂ ਬਣਦੀਆਂ ਹੈਗੀਆਂ। ਭੂਆ ਜੀ, ਜੇ ਦਲਜੀਤ ਦਾ ਵਿਆਹ ਕਰਨਾ ਸੀ ਤਾਂ ਵੀ ਮੈਂ ਗਾੜੀ ਹੋ ਕੇ ਕੀਤਾ। ਸਾਰੇ ਕੰਮ ਮੈਂ ਨਾ ਆਪਣੇ ਕੋਲੋਂ ਪੈਸੇ ਲਾ ਕੇ ਕੀਤੇ। ਜਿਹੜਾ ਕੰਮ ਮੰਮੀ ਮਨਾ ਕਰਦੀ ਸੀ ਨਾ, ਮੈਂ ਉਹ ਵੀ ਕੀਤਾ ਵੀ ਚੱਲ ਕੋਈ ਗੱਲ ਨਹੀਂ। ਜੇ ਉਹਨਾਂ ਨੂੰ ਘੁੰਮਣ ਘੱਲਿਆ ਤੇ ਮੈਂ ਆਪਣੇ ਕੋਲੋਂ ਪੈਸੇ ਲਾ ਕੇ ਘੱਲਿਆ, ਤੇ ਪਰ ਕਦਰ ਮੇਰੀ ਨਾ ਮਾਸਾ ਜਿੰਨੀ ਨਹੀਂ ਪਾਈ ਇਹਨਾਂ ਨੇ।
ਪੁੱਤ, ਅੱਜ ਕੱਲ੍ਹ ਨਾ ਕਲਯੁੱਗ ਦਾ ਪਹਿਰਾ ਵਾ, ਕਿਸੇ ਦਾ ਭਲਾ ਕਰਨ ਦਾ ਸਮਾਂ ਨਹੀਂ ਗਾ ਹੈਗਾ। ਗਾਂਹ ਤੋਂ ਜਿੱਦਾਂ ਕੋਈ ਕਰਦਾ ਨਾ, ਉਹਦੇ ਨਾਲ ਉਦਾਂ ਦਾ ਹੀ ਵਰਤੋ। ਜੇ ਮੁੰਡਾ ਕੁਝ ਕਰ ਲੈਂਦਾ, ਅਸੀਂ ਵਿੱਚ ਪੈ ਕੇ ਰਿਸ਼ਤਾ ਨਾ ਕਰਾਉਂਦੇ, ਫਿਰ ਸਾਰੀ ਉਮਰ ਇਹਨੇ ਰੋਂਦੀ ਫਿਰਨਾ ਸੀਗਾ। ਉਹ ਦਿਨ ਇਹਨੂੰ ਭੁੱਲ ਗਏ ਆ। ਇਹਨੂੰ ਤਾਂ ਸਗੋਂ ਨਾ ਚੰਗੀ ਬਣ ਕੇ ਰਹਿਣਾ ਚਾਹੀਦਾ ਵਾ ਵੀ ਮੇਰੀ ਨੂੰਹ ਵੀ ਚੰਗੀ ਆ ਤੇ ਮੇਰੇ ਨਾਲ ਕੀ ਘੋਲਾ ਘੋਲਿਆ ਤੇਰੇ ਸਾਹਮਣੇ। ਕੋਈ ਵਾਧੂ ਗੱਲ ਮੈਂ ਕੀਤੀ? ਫੋਨ ਤੇ ਹੁਣ ਘਰ ਵਿੱਚ ਇੱਕ ਜਣੇ ਨੂੰ ਕਰਨਾ ਹੁੰਦਾ ਵਾ। ਜੇ ਮੈਂ ਤੈਨੂੰ ਫੋਨ ਕਰਤਾ ਸੀਗਾ, ਇਹਨੇ ਇੰਨਾ ਪੁੱਠ ਚੁੱਕਿਆ ਵੀ ਗੱਲ ਨਹੀਂ ਕਰਨ ਵਾਲੀ। ਕਿੱਦਾਂ ਇਹਨੇ ਰੌਲੀ ਪਾਈ। ਘਰ ਗਈ ਦੀ ਇਹਨੇ ਸ਼ਰਮ ਨਹੀਂ ਕੀਤੀ ਵੀ ਇਹ ਘਰ ਦੀ ਧੀ ਆ, ਜਿਹੜੀਆਂ ਗੱਲਾਂ ਮੈਂ ਕਰਨ ਲੱਗੀ ਆ ਕਰਨੀਆਂ ਨਹੀਂ ਚਾਹੀਦੀਆਂ। ਹੁਣ ਤੇਰੇ ਫੁੱਫੜ ਨੂੰ ਮੈਂ ਦੱਸਾਂ ਨਾ, ਮੁੜ ਕੇ ਮੈਨੂੰ ਇਹ ਵੜਨ ਨਾ ਦਵੇ ਉੱਥੇ। ਕੀ ਆਂਦੇ ਹੁੰਦੇ, ਚੋਰ ਦੀ ਮਾਂ ਤੇ ਬੁੱਕਲ 'ਚ ਮੂੰਹ। ਮੈਂ ਤਾਂ ਚੁੱਪ ਕਰਕੇ ਨਾ ਆਪਣੇ ਪਿੱਛੇ ਦੀਆਂ ਗੱਲਾਂ ਹੀ ਲੁਕਾਉਂਦੀ ਰਹਿੰਦੀ ਆ।
ਭੂਆ ਜੀ, ਮੈਨੂੰ ਤੇ ਸਮਝ ਨਹੀਂ ਲੱਗਦੀ ਵੀ ਮੰਮੀ ਨੂੰ ਹੋ ਕੀ ਗਿਆ ਵਾ। ਮੰਮੀ ਨੂੰ ਤੇ ਨਾ ਨਾ ਘਰਦਿਆਂ ਦੀ ਪਰਵਾਹ ਹੈਗੀ ਆ, ਨਾ ਕਿਸੇ ਰਿਸ਼ਤੇਦਾਰ ਦੀ ਹੈਗੀ ਆ। ਜੇ ਕੰਮ ਕੋਈ ਚੰਗਾ ਵੀ ਕਰ ਲਈਏ ਨਾ, ਤੇ ਉਹਦੇ ਵਾਸਤੇ ਉਹ ਵੀ ਮਾੜਾ ਹੀ ਆ। ਕਹਿੰਦੀ ਤੁਸੀਂ ਚੰਗਾ ਕੀਤਾ ਹੀ ਨਹੀਂ ਆ। ਤੁਸੀਂ ਆਪ ਹੀ ਦੱਸੋ ਵੀ ਮੈਂ ਕੀ ਮਾੜਾ ਕੀਤਾ ਵਾ? ਸਾਰੀ ਉਮਰ ਨਾ ਮੈਂ ਇਸ ਘਰ ਨਾਲ ਹੋਈ ਮਰ ਗਈ ਆ, ਪਰ ਇਹ ਮਾਸਾ ਜਿੰਨੀ ਮੇਰੀ ਕਦਰ ਨਹੀਂ ਪਾਉਂਦੇ ਹੈਗੇ।
ਚੱਲ ਕੋਈ ਗੱਲ ਨਹੀਂ ਦਲਜਿੰਦਰ, ਤੂੰ ਕੋਈ ਗੱਲ ਨਾ ਮਨ ਤੇ ਨਾ ਲਾ।
ਦਿਲਬਾਗ ਚੰਗਾ ਵਾ ਨਾ, ਫੋਨ ਤੇ ਚੰਗੀ ਭਲੀ ਤੇਰੇ ਨਾਲ ਗੱਲਬਾਤ ਕਰਦਾ ਵਾ, ਖਰਚਾ ਪੱਠਾ ਤੈਨੂੰ ਭੇਜਦਾ ਵਾ, ਤੈਨੂੰ ਇਹਨਾਂ ਦੀ ਕੀ ਲੋੜ ਵਾ? ਅਜੇ ਉਹ ਤੇਰੇ ਨਾਲ ਕੋਈ ਨਾ ਮਾੜੀ ਚੰਗੀ ਕਰੇ ਨਾ, ਫਿਰ ਟਾਈਮ ਕੱਢਣਾ ਔਖਾ ਹੋ ਜਾਂਦਾ ਵਾ। ਤੇ ਜਿੱਦਾਂ ਦਵਾਈਆਂ ਦਾਰੂ ਖਾਂਦੀ ਇਹਨੇ ਬੈਠੀ ਰਹਿਣਾ ਵਾ। ਕੋਈ ਗੱਲ ਨਹੀਂ, ਕੋਈ ਟਾਈਮ ਹੁੰਦਾ ਵਾ, ਥੋੜਾ ਬਹੁਤਾ ਔਖਾ ਕੱਢਣਾ ਪੈਂਦਾ ਹੁੰਦਾ ਵਾ।
ਭੂਆ ਜੀ, ਅੱਜ ਤੇ ਉਹ ਮੇਰੇ ਨਾਲ ਚੰਗੇ ਆ, ਪਰ ਇਹ ਆ ਵੀ ਜਿੱਦਾਂ ਹੁਣ ਮੰਨ ਲਾ ਮਗਰੋਂ ਫੋਨ ਕਰਨਗੇ, ਇਹਨਾਂ ਨੇ ਕੀ ਪਤਾ ਕੀ ਕੀ ਕਹਿਣਾ ਵਾ। ਤੇ ਮੈਨੂੰ ਇਹ ਆ ਵੀ ਕਿਤੇ ਉਹਨਾਂ ਮਗਰ ਲੱਗ ਕੇ ਤੇ ਉਹ ਵੀ ਨਾ ਮੇਰੇ ਨਾਲ ਵੱਧ ਘੱਟ ਕਰਨ ਡੈ ਪੈਣ ਕੋਈ।
ਤੂੰ ਕਿਉਂ ਫਿਕਰ ਕਰਦੀ ਆ? ਮੈਂ ਨਾ ਦੱਸੂ ਇਹਦੀਆਂ ਕਰਤੂਤਾਂ ਵੀ ਇਹ ਕੀ ਕਰਦੀ ਫਿਰਦੀ ਆ। ਐਵੇਂ ਤੂੰ ਇੱਕੋ ਗੱਲ ਨਾ ਸੋਚੀ ਜਾ, ਇੱਥੇ ਵੀ ਤੂੰ ਆਪਣੇ ਘਰ ਹੀ ਬੈਠੀ ਆ, ਬਗਾਨੇ ਘਰ ਨਹੀਂ ਬੈਠੀ। ਪੁੱਤ, ਮੈਂ ਤੈਨੂੰ ਅੱਗੇ ਵੀ ਸਮਝਾਇਆ ਸੀ, ਪੇਕਿਆਂ ਦੇ ਘਰ ਜਾ ਕੇ ਗੁਜ਼ਾਰਾ ਨਹੀਂਗਾ ਹੁੰਦਾ, ਭਾਬੀਆਂ ਦੇ ਵਿੱਚ ਰਹਿਣਾ ਬੜਾ ਔਖਾ ਵਾ।
ਮੈਂ ਤੇ ਭੂਆ ਜੀ ਉਹਨਾਂ ਨੂੰ ਕੋਈ ਗੱਲ ਹੀ ਨਹੀਂ ਦੱਸਦੀ ਹੈਗੀ। ਮੈਂ ਕਹਿੰਦੀ ਆ ਵੀ ਚੱਲ ਆਪਣੇ ਘਰ ਦੀਆਂ ਨਾ ਘਰੇ ਹੀ ਰਹਿਣ, ਬਾਹਰ ਨਾ ਹੀ ਨਿਕਲਣ, ਪਰ ਇਹਨਾਂ ਨੂੰ ਕੋਈ ਸਮਝ ਹੀ ਨਹੀਂ ਲੱਗਦੀ। ਭੂਆ ਜੀ, ਅਜੇ ਤੇ ਇਹ ਆ ਵੀ ਚੱਲ ਦਲਜੀਤ ਦਾ ਨਾ ਬਹੁਤ ਜ਼ਿਆਦਾ ਫਰਕ ਵਾ। ਉਹ ਵਿਚਾਰਾ ਨਾ ਸਾਰੀ ਗੱਲ ਨੂੰ ਸਮਝਦਾ ਵਾ ਵੀ ਮੰਮੀ ਕਿੱਦਾਂ ਦੀ ਆ, ਉਹਨੇ ਵੀ ਮੰਮੀ ਦਾ ਭੇਤ ਪਾਇਆ ਵਾ। ਜੇ ਕਿਤੇ ਉਹ ਘਰ ਹੁੰਦਾ ਨਾ, ਉਹਨੇ ਇੱਥੋਂ ਤੱਕ ਪਹੁੰਚਣ ਹੀ ਨਹੀਂ ਦੇਣਾ ਕੰਮ। ਤੇ ਬਾਕੀ ਇਹ ਆ ਵੀ ਮੰਮੀ ਨੇ ਵੀ ਨਾ ਉਹਦੇ ਗਏ ਦਾ ਹੀ ਫਾਇਦਾ ਚੁੱਕਿਆ ਵਾ। ਮੰਮੀ ਨੂੰ ਪਤਾ ਸੀ ਵੀ ਉਹ ਇੱਥੇ ਨਹੀਂ ਗਾ ਤੇ ਜੇ ਮੈਂ ਉਹਦੇ ਹੁੰਦਿਆਂ ਕੋਈ ਗੱਲਬਾਤ ਕੀਤੀ ਤੇ ਉਹਨੇ ਮੈਨੂੰ ਪੈ ਜਾਣਾ ਵਾ, ਤੇ ਇਸ ਕਰਕੇ ਉਹਨੇ ਨਾ ਮਗਰੋਂ ਮਗਰੋਂ ਹੀ ਆਹ ਕੰਮ ਕੀਤਾ ਵਾ। ਤੇ ਹੁਣ ਪਤਾ ਨਹੀਂ ਵੀ ਅਜੇ ਉਹ ਆਇਆ ਹੋਣਾ ਵਾ ਕਿ ਨਹੀਂ ਆਇਆ ਹੋਣਾ।
ਚੱਲ ਕੋਈ ਨਹੀਂ, ਦਲਜੀਤ ਨੂੰ ਵੀ ਫੋਨ ਕਰਕੇ ਪੁੱਛਦੀ ਆ ਤੂੰ ਕਿੱਦਣ ਆਉਣਾ ਵਾ, ਕਿੱਥੇ ਕੁ ਜੀ ਆ ਜੇ। ਪਰ ਇੱਕ ਗੱਲ ਵਾ ਦਲਜਿੰਦਰ, ਮੈਂ ਵੀ ਤੁਹਾਡਾ ਦੋਵਾਂ ਕਰਕੇ ਜਾਂਦੀ ਆ। ਤੂੰ ਫੋਨ ਕਰਦੀ ਆ, ਤੂੰ ਚੰਗੀ ਆ, ਦਲਜੀਤ ਚੰਗਾ ਵਾ, ਉਹ ਫੋਨ ਕਰਦਾ ਰਹਿੰਦਾ ਵਾ। ਜੇ ਤੇਰੀ ਮਾਂ ਦੇ ਸਿਰ ਤੇ ਹੋਵੇ ਨਾ, ਮੈਂ ਤੇ ਉੱਥੇ ਵੜਾਂ ਨਾ ਜਿੱਦਾਂ ਉਹ ਕਰਦੀ ਆ।
ਭੂਆ ਜੀ, ਤੁਸੀਂ ਨਾ ਦਲਜੀਤ ਨੂੰ ਫੋਨ ਨਾ ਕਰਿਓ, ਐਵੇਂ ਉੱਥੇ ਟੈਨਸ਼ਨ ਲਊਗਾ। ਚੱਲ ਕੋਈ ਨਹੀਂ, ਉਹਨੇ ਘਰ ਆ ਹੀ ਜਾਣਾ ਵਾ, ਆਪੇ ਘਰ ਆ ਕੇ ਪੁੱਛੂਗਾ ਹੀ ਨਾ ਵੀ ਕਿੱਥੇ ਗਈ ਹੈ, ਤੇ ਆਪੇ ਦੱਸਣਗੇ ਹੀ ਕੁਛ ਨਾ ਕੁਛ।
ਉਹਨਾਂ ਕੀ ਦੱਸਣਾ ਵਾ? ਉਹਨਾਂ ਇਹ ਥੋੜਾ ਦੱਸਣਾ ਵੀ ਮੈਂ ਘਰੋਂ ਕੱਢਿਆ ਸੀਗਾ, ਤੇਰੇ ਬਰਖਲਾਫ ਹੀ ਭੜਕਾਉਣਾ ਵਾ।
ਉਹ ਚਲੋ ਕੋਈ ਗੱਲ ਨਹੀਂ, ਉਹ ਸਿਆਣਾ ਵਾ, ਉਹਨੇ ਆਪੇ ਸਮਝ ਜਾਣਾ ਵਾ ਵੀ ਮੰਮੀ ਨੇ ਕੱਢਿਆ ਵਾ ਕਿ ਜਾਂ ਮੈਂ ਆਪ ਗਈ ਆ।
ਉਦਾਂ ਦਲਜਿੰਦਰ ਇੱਕ ਗੱਲ ਵਾ, ਇਹ ਜਦੋਂ ਵਿਆਹੀ ਆਈ ਸੀ ਨਾ, ਉਦੋਂ ਤੋਂ ਹੀ ਕਪੱਤ ਪਾ ਲਿਆ ਸੀਗਾ। ਇੱਕ ਦਿਨ ਇਹਨੇ ਸੁੱਕਾ ਨਹੀਂ ਜਾਣ ਦਿੱਤਾ। ਜੇ ਮੰਮੀ ਵੀ ਡੈਡੀ ਸੀ, ਮੰਮੀ ਡੈਡੀ ਦੇ ਨਾਲ ਵੀ ਕਦੀ ਰੋਟੀ ਤੋਂ, ਕਦੀ ਕੱਪੜੇ ਧੋਣ ਤੋਂ, ਜੇ ਅਸੀਂ ਹਾਂ ਤੇ ਸਾਡੇ ਨਾਲ ਵੀ ਇਹੋ ਕੁਝ। ਹੁਣ ਗਾੜੀ ਤੁਸੀਂ ਨਹੁੰ ਆਈਆਂ ਜੇ ਤੇ ਨਹੁੰਆਂ ਨਾਲ ਵੀ ਇਹੋ ਕੁਝ ਹੀ ਆ।
ਪਰ ਅੱਜ ਤੇ ਉਹਨੂੰ ਸੰਦੀਪ ਚੰਗੀ ਲੱਗਣ ਡਈ ਆ ਨਾ, ਤੇ ਸੰਦੀਪ ਨੂੰ ਇਹ ਨਹੀਂ ਪਤਾ ਵੀ ਜੇ ਅੱਜ ਮੇਰੇ ਨਾਲ ਇਹ ਕੁਛ ਕਰਨ ਡਈ ਆ ਤੇ ਕੱਲ ਨੂੰ ਉਹਦੇ ਨਾਲ ਵੀ ਹੋਣੀਆਂ ਵਾ। ਮੈਂ ਤੇ ਭੂਆ ਜੀ ਬਥੇਰੀਆਂ ਜਰ ਲੀਆਂ ਸੀ, ਤੇ ਉਹਨੇ ਤਾਂ ਨਹੀਂ ਗੀਆਂ ਜਰਨੀਆਂ।
ਚੱਲ ਤੂੰ ਵੀ ਚੁੱਪ ਕਰਕੇ ਨਾ ਆਪਣੇ ਮਤਲਬ ਨਾਲ ਹੀ ਰਿਹਾ ਕਰ, ਬਹੁਤਾ ਉੱਤੇ ਉੱਤੇ ਚੜਨ ਦੀ ਲੋੜ ਹੀ ਨਹੀਂਗੀ। ਸੰਦੀਪ ਨਾਲ ਜਦੋਂ ਚੰਗੀ ਆ ਨਾ ਤਾਂ ਰਵੇ ਚੰਗੀ, ਜਿੱਦਣ ਉਹਨੂੰ ਕੌੜਾ ਮੂੰਹ ਮਾਰਿਆ ਆਪੇ ਪਤਾ ਲੱਗ ਜੂਗਾ।
ਮੈਂ ਤੇ ਭੂਆ ਜੀ ਦਲਜੀਤ ਦੇ ਮੂੰਹ ਨੂੰ ਆ ਵੀ ਚੱਲ ਉਹ ਨਹੀਂ ਵਿਚਾਰਾ ਮਾੜਾ ਹੈਗਾ, ਉਹ ਤੇ ਚੰਗਾ ਹੀ ਆ ਨਾ।
ਭੂਆ ਜੀ, ਨਾਲੇ ਮੈਨੂੰ ਇਹ ਆ ਵੀ ਉੱਤੋਂ ਰੱਖੜੀ ਦਾ ਦਿਨ ਆਇਆ ਵਾ ਤੇ ਮੈਨੂੰ ਇਹ ਹੀ ਵੀ ਚੱਲ ਪਿੰਡ ਜਾਊਂਗੀ, ਚਾਵਾਂ ਚਾਵਾਂ ਨਾਲ ਰੱਖੜੀ ਬੰਨ੍ਹ ਕੇ ਆਊਂਗੀ, ਤੇ ਹੁਣ ਤੇ ਮੈਂ ਨਾ ਪਿੰਡ ਵੀ ਨਹੀਂ ਜਾਣ ਜੋਗੀ ਹੈਗੀ। ਹੁਣ ਮੈਂ ਇੱਦਾਂ ਕਿੱਦਾਂ ਜਾਵਾਂ ਪਿੰਡ?
ਪੁੱਤ, ਇਦਾਂ ਤੂੰ ਕਿਉਂ ਕਰਦੀ ਆ? ਰੱਖੜੀ ਬੰਨਣ ਜਾਣਾ ਵਾ, ਤੂੰ ਇੱਥੋਂ ਜਾ। ਉਹਨਾਂ ਨੂੰ ਤੂੰ ਜ਼ਰੂਰ ਦੱਸਣਾ ਵਾ ਵੀ ਮੈਂ ਭੂਆ ਕੇ ਪਿੰਡੋਂ ਆਈ ਆ। ਰੱਖੜੀ ਬੰਨ ਤੇ ਸ਼ਾਮਾਂ ਨੂੰ ਇੱਥੇ ਆ ਜਾ ਘਰ ਆਪਣੇ। ਏਦਾਂ ਨੀ ਪੁੱਤ ਕਰੀਦਾ ਹੁੰਦਾ।
ਭੂਆ ਜੀ, ਪਤਾ ਤੇ ਲੱਗ ਹੀ ਜਾਂਦਾ ਵਾ ਨਾ ਫਿਰ ਵੀ ਭਾਵੇਂ ਜਿੰਨਾ ਮਰਜ਼ੀ।
ਚੁੱਪ ਕਰ ਜਾ, ਐਵੇਂ ਮਨ ਨਹੀਂ ਭਰੀਦਾ। ਵੇਖ, ਅਸੀਂ ਜੋ ਬੈਠੇ ਆ, ਤੇਰਾ ਕੋਈ ਨਾ ਕੁਝ ਹੱਲ ਕਰਾਂਗੇ। ਏਦਾਂ ਥੋੜਾ ਵਾ ਵੀ ਬੈਗ ਫੜਿਆ ਤਾਂ ਘਰੋਂ ਬਾਹਰ ਕੱਢਤਾ। ਦਿਲਬਾਗ ਨਾਲ ਮੈਂ ਗੱਲ ਕਰਦੀ ਆ ਨਾ ਵੀ ਮਾਂ ਆਪਣੀ ਨੂੰ ਕਹਿ ਸੁਧਰ ਜਾ। ਖਰਚਾ ਤੇ ਉਹਦੇ ਸਿਰ ਤੋਂ ਚੱਲਣ ਡਿਆ ਵਾ ਨਾ, ਜੇ ਉਹ ਆਣ ਕੇ ਇੱਥੇ ਬਹਿ ਗਿਆ ਨਾ, ਫੇਰ ਰੋਊਗੀ ਇਹ।
ਇਹਨਾਂ ਗੱਲਾਂ ਦਾ ਨਹੀਂ ਨਾ ਇਹਨਾਂ ਨੂੰ ਪਤਾ ਵੀ ਸਾਰਾ ਉਹਦੇ ਸਿਰੋਂ ਹੀ ਚੱਲਣ ਡਿਆ ਵਾ। ਤੇ ਅਜੇ ਤੇ ਮੈਂ ਵੀ ਨਹੀਂ ਇੰਨੀ ਗੱਲ ਕਰਦੀ ਹੈਗੀ ਵੀ ਜੇ ਉਹ ਮੈਨੂੰ ਪਾਉਂਦਾ ਵਾ ਤੇ ਮੈਂ ਇਹਨਾਂ ਨੂੰ ਦਿੰਦੀ ਨਹੀਂ ਆ। ਸਾਰਾ ਖਰਚਾ ਮੈਂ ਆਪਣੇ ਕੋਲੋਂ ਕਰਦੀ ਆ।
ਚੱਲ ਪੁੱਤ, ਏਦਾਂ ਮਨ ਨੀ ਖਰਾਬ ਕਰੀਦਾ ਹੁੰਦਾ। ਮੈਂ ਰੋਟੀ ਬਣਾਵਾਂ ਤੇ ਰੋਟੀ ਖਾ ਪਹਿਲਾਂ। ਆ ਜਾਓ, ਮੈਂ ਤਾਂ ਤੁਹਾਡੇ ਵੱਲ ਚੱਲੀ ਸੀ।
ਕੰਮ ਹੀ ਕੋਈ?
ਕੰਮ ਕੁੰਮ ਕੀ ਹੋਣਾ ਵਾ, ਦਲਜਿੰਦਰ ਮਨ ਜਿਹਾ ਭਰਨ ਡਈ ਸੀ ਵੀ ਭੂਆ ਜੀ ਵੇਖ ਲਓ, ਮਗਰ ਕਿਸੇ ਨੇ ਫੋਨ ਨਹੀਂ ਕੀਤਾ। ਉਹ ਤਾਂ ਸੱਸ ਮਾਂ ਨੂੰ ਹੀ ਅਕਲ ਚਾਹੀਦੀ ਆ ਨਾ ਵੀ ਪਹਿਲਾਂ ਤੈਨੂੰ ਕੱਢਣਾ ਨਹੀਂ ਚਾਹੀਦਾ, ਤੇ ਜੇ ਹੁਣ ਆ ਗਈ ਆ ਤਾਂ ਮਗਰ ਫੋਨ ਕਰਕੇ ਪੁੱਛਦੀ ਤਾਂ ਸਹੀ ਵੀ ਪੇਕੇ ਗਈ ਆ ਕਿ ਕਿੱਥੇ ਗਈ ਆ। ਚੱਲ ਮੈਂ ਉੱਥੇ ਹਾਂ, ਹੁਣ ਤੇ ਮੈਂ ਨਾਲ ਲੈ ਆਈ। ਜੇ ਮੈਂ ਉੱਥੇ ਨਾ ਹੁੰਦੀ, ਜੇ ਇਹੋ ਜਿਹੀ ਕੁਝ ਖਾ ਕੇ ਗਾਂਹ ਹੋ ਜਾਂਦੀ ਤੇ ਫੇਰ ਨਾ ਸਾਰੀ ਉਮਰ ਇਹਨੇ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਸੀ, ਇਹਨੂੰ ਅਕਲ ਫੇਰ ਆਉਣੀ ਸੀ।
ਰਮਨ, ਤੈਨੂੰ ਮੈਂ ਇੱਕ ਗੱਲ ਕਹਿਣ ਲੱਗਾ ਵਾਂ, ਗੁੱਸਾ ਤਾਂ ਨਾ ਕਰੇਂਗੀ? ਕਸੂਰ ਸਾਰਾ ਹੀ ਤੇਰਾ ਵਾ। ਤੈਨੂੰ ਮੈਂ ਹਟਾਉਂਦਾ ਹੁੰਦਾ ਸੀ ਵੀ ਰਮਨ ਨਾ ਜਾ ਉੱਥੇ, ਨਾ ਜਾ। ਚੱਲ ਜੇ ਉਹ ਲੜ ਪਈਆਂ ਸੀ, ਘਰਾਂ ਦੇ ਵਿੱਚ 100 ਗੱਲਾਂ ਬਾਤਾਂ ਹੋ ਜਾਂਦੀਆਂ ਵਾ। ਇਹਦਾ ਮਤਲਬ ਇਹ ਥੋੜਾ ਵੀ ਪਾਏ ਕੱਪੜੇ ਤੇ ਤੁਰ ਪਏ। ਫਿਰ ਗਲਤੀ ਤੇਰੀ ਇਹ, ਤੂੰ ਇਹਨੂੰ ਨਾਲ ਕਿਉਂ ਲੈਂਦਾ? ਰੱਬ ਨਾ ਕਰੇ ਇਹਨੂੰ ਕੁਝ ਹੋ ਗਿਆ ਤੇ ਫਿਰ ਕਿੱਥੇ ਜਾਣਾ ਈ ਉਹ? ਕੀ ਜਵਾਬ ਦੇਂਗੀ ਉਹਨਾਂ ਨੂੰ ਵੀ ਕੀ ਹੋਇਆ ਸੀ? ਤੇ ਜੇਲ੍ਹ ਦੀਆਂ ਰੋਟੀਆਂ ਨਾ ਉਹਨਾਂ ਇਕੱਲਿਆਂ ਨਹੀਂ ਆ ਖਾਣੀਆਂ, ਇਹ ਤੈਨੂੰ ਵੀ ਨਾਲ ਖਾਣੀਆਂ ਪੈਣੀਆਂ ਬਰਾਬਰ ਦੀਆਂ। ਇਹ ਮਤ ਸੋਚ ਵੀ ਤੇਰਾ ਨਾਂ ਨਹੀਂ ਵਿੱਚ ਲੱਗਣਾ।
ਆ ਬਸ ਕਰੋ, ਬਸ ਕਰੋ, ਘਰ ਦੇ ਜੀ ਇਹ ਗੱਲਾਂ ਡਏ ਆ ਕਰਨ। ਹੁਣ ਜੇ ਮੈਂ ਨਾ ਲਿਆਉਂਦੀ, ਉਹ ਵਿਚਾਰੀ ਕਿੱਥੇ ਜਾਂਦੀ? ਜੇ ਪੇਕੇ ਜਾਂਦੀ ਤੇ ਭਰਜਾਈਆਂ ਗੱਲਾਂ ਕਰਦੀਆਂ। ਨਾਲੇ ਗੱਲ ਤੇ ਇਹ ਆ ਵੀ ਇਹ ਚੰਗੀ ਆ, ਇਹਦੇ ਵਿੱਚ ਕੋਈ ਕਸੂਰ ਨੀ ਗਾ ਹੈਗਾ। ਜਿਹੜੀ ਮੇਰੀ ਭਰਜਾਈ ਆ ਨਾ, ਵੱਢ ਕੇ ਨੀਂਹ ਥੱਲੇ ਦੇਣ ਵਾਲੀ ਉਹ ਆ। ਕਿਤੇ ਮੇਰੇ ਵੱਸ ਹੋਵੇ ਤਾਂ ਗੋਲੀ ਮਾਰਦਾ ਉਹਨੂੰ, ਐਡੀ ਕਿਤੇ ਹੈਗੀ ਆ।
ਜੇ ਤੈਨੂੰ ਪਤਾ ਵਾ ਵੀ ਮੇਰੀ ਭਰਜਾਈ ਇਦਾਂ ਦੀ ਆ ਤੇ ਤੂੰ ਕੀ ਕਰਨ ਜਾਨੀ ਉੱਥੇ?
ਪੇਕੇ ਜਾਈਦਾ ਹੀ ਆ, ਹੁਣ ਪੇਕੇ ਛੱਡਦਾ? ਮਾਂ ਪਿਓ ਤਾਂ ਮੇਰਾ ਅੱਗੇ ਹੈ ਨਹੀਂ ਤੇ ਭਰਾ ਵੀ ਹੈ ਨਹੀਂ ਆ। ਭਰਜਾਈਆਂ ਆਪਣੇ ਰੰਗ ਵਿਖਾਲਦੀਆਂ ਹੁੰਦੀਆਂ ਵਾ, ਉਹ ਰੰਗ ਵਿਖਾਲਣ ਡਈ ਆ।
ਉਹਨਾਂ ਦੇ ਘਰ ਕੋਈ ਵੀ ਗੱਲਬਾਤ ਹੋ ਗਈ ਨਾ ਤੇ ਨਾਂ ਸਿੱਧਾ ਤੇਰਾ ਲੱਗਣਾ ਵਾ, ਤੇ ਜੇ ਇੱਥੇ ਆਣ ਕੇ ਉਹਨਾਂ ਰੌਲਾ ਪਾਇਆ ਨਾ ਤੇ ਤੇਰੀ ਵੀ ਨਾਲ ਹੀ ਛੁੱਟੀ ਕਰ ਦੂੰਗਾ, ਇਹ ਤੈਨੂੰ ਮੈਂ ਦੱਸਦਾ।
ਉਹ ਮੈਂ ਤਾਂ ਤੁਹਾਨੂੰ ਦੱਸਣ ਆਈ ਆ ਵੀ ਕੁੜੀ ਨੂੰ ਥੋੜਾ ਬਹੁਤਾ ਸਮਝਾਓ, ਸੁਣਦੀ ਹੋਊਗੀ ਤਾਂ ਕੀ ਕਹੂਗੀ ਵੀ ਫੁੱਫੜ ਵੀ ਡਿਆ ਪਿਆ ਵਾ ਬੋਲਣ। ਆ ਜੋੜੇ ਤੁਹਾਡੇ ਗੜੀ ਹੱਥ।
ਤੂੰ ਤੇ ਮੇਰੇ ਗਾੜੀ ਹੱਥ ਜੋੜ ਤੇ ਇੱਥੋਂ ਜਾ ਕੇ ਕਹਿ ਦਿੰਦੀ ਆ ਵੀ ਅੱਜ ਨਹੀਂ ਮੇਰੇ ਕੋਲ ਆਇਆ ਜਾਣਾ। ਉਹ ਮੈਂ ਤਾਂ ਗੁਆਂਢੀਆਂ ਕੋਲ ਰੋਟੀਆਂ ਖਾ ਖਾ ਕੇ ਮਰ ਚੱਲਿਆ ਵਾਂ।
ਹੁਣ ਹੌਲੀ ਬੋਲੋ, ਉਹਨੂੰ ਸੁਣਾਉਣਾ ਵਾ। ਆ ਜਾਓ ਤੇ ਨਾਲੇ ਰੋਟੀ ਖਾ ਲਓ।
ਹੌਲੀ ਬੋਲੋ ਇੱਥੇ।
ਹੋਰ ਡਏ ਆ।
ਕਸੂਰ ਸਾਰਾ ਹੀ ਤੇਰਾ ਵਾ, ਤੈਨੂੰ ਮੈਂ ਦੱਸਦਾ।
ਉਹ ਚੰਗਾ ਚੰਗਾ, ਤੁਸੀਂ ਮੇਰੇ 'ਚ ਹੀ ਕਸੂਰ ਕੱਢਣਾ ਵਾ।
ਪਾਉਂਦੀ ਆ ਕੱਪੜੇ ਤੇ ਮੈਂ ਚੱਲੀ ਆ ਪੇਕਿਆਂ ਨੂੰ। ਜੇ ਤੇਰੀ ਉੱਥੇ ਕਦਰ ਹੈ ਨਹੀਂ, ਉੱਥੇ ਕੀ ਕਰਨ ਜਾਂਦੀ ਆ? ਇੱਕ ਆ ਡੋਲਾ ਲਿਆ ਕੇ ਘਰ ਬਿਠਾ ਲਿਆ ਵਾ। ਹੁਣ ਇਹ ਤਾਂ ਵੇਖਦੇ ਆ ਕੀ ਕਰਨਾ।
ਸੰਦੀਪ।
ਆ ਗਏ ਤੁਸੀਂ? ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਕੀ ਹਾਲ ਆ?
ਵਧੀਆ ਵਧੀਆ, ਤੁਸੀਂ ਸੁਣਾਓ?
ਸੰਦੀਪ, ਮੈਂ ਤਾਂ ਪਾਣੀ ਲਿਆ, ਤੇ ਬੜੀ ਲੱਗੀ ਆ।
ਲਿਆਉਣੀ ਮੈਂ ਪਾਣੀ ਹੁਣੇ। ਜਿਹੜੇ ਕੰਮ ਗਏ ਸੀ, ਬਣਿਆ ਫਿਰ ਕਿ ਨਹੀਂ?
ਸੰਦੀਪ, ਉਹਨਾਂ ਡਾਕੂਮੈਂਟ ਰੱਖ ਲਏ ਸੀ, ਉਹ ਕਹਿੰਦੇ ਕੋਈ ਗੱਲ ਨਹੀਂ, ਫੋਨ ਕਰ ਦਾਂਗੇ ਤੁਹਾਨੂੰ।
ਅੱਛਾ ਅੱਛਾ।
ਹਾਂਜੀ, ਕੋਈ ਗੱਲ ਨਹੀਂ, ਜਿੰਨਾ ਟਾਈਮ ਲਵਲੀ ਕਹਿੰਦਾ ਨਾ ਇੱਥੇ ਸੀਜ਼ਨ 'ਚ ਕੰਮ ਹੋਆ, ਜਿੰਨਾ ਟਾਈਮ ਨਹੀਂ ਗੱਲ ਬਣਦੀ ਉਹ ਟਾਈਮ ਉੱਥੇ ਕੰਮ ਕਰ ਲਾਂਗੇ। 10-12 ਹਜ਼ਾਰ ਹੀ ਮਿਲਦਾ ਜੀ।
ਚਲੋ ਕੋਈ ਗੱਲ ਨਹੀਂ, ਇਹ ਵੀ ਵਧੀਆ ਵਾ, ਘਰ ਬਹਿਣ ਨਾਲੋਂ ਤਾਂ ਚੰਗਾ ਹੀ ਆ।
ਉਹ ਚੰਗਾ ਵਾ, ਆਪਣਾ ਕੰਮ ਇੱਧਰ ਵੀ ਚੱਲਦਾ ਰਹੂਗਾ ਖੇਤੀਬਾੜੀ ਦਾ, ਉਹ ਵੀ ਨਾ 10-12 ਹਜ਼ਾਰ ਆਈ ਜਾਊਗਾ।
ਚਲੋ ਕੋਈ ਗੱਲ ਨਹੀਂ, ਕੰਮ ਬਣ ਗਿਆ ਵਾ ਨਾ, ਇੰਨਾ ਹੀ ਬਹੁਤ ਵਾ।
ਆਹੋ, ਕਹਿੰਦੇ ਸੀ ਫੋਨ ਕਰ ਦਾਂਗੇ, ਜਦੋਂ ਫੋਨ ਆਊਗਾ ਨਾ ਫਿਰ ਚੱਲ ਜੂੰਗਾ।
ਚਲੋ ਠੀਕ ਆ। ਰੋਟੀ ਰਾਟੀ ਖਾਧੀ ਆ ਕਿ ਨਹੀਂ?
ਸੰਦੀਪ, ਸਵੇਰੇ ਖਾਧੀ ਰੋਟੀ, ਹੁਣ ਭੁੱਖ ਲੱਗੀ ਆ, 12-1 ਵੱਜ ਗਿਆ।
ਕੋਈ ਗੱਲ ਨਹੀਂ, ਆਟਾ ਚੁੱਕਿਆ ਵਾ ਤੇ ਮੈਂ ਬਣਾ ਦਿੰਨੀ ਹੁਣੇ ਰੋਟੀ।
ਉਹ ਤੇ ਗੱਲ ਠੀਕ ਆ, ਤੇ ਮੰਮੀ ਕਿੱਥੇ ਆ?
ਮੰਮੀ ਨੇ ਕਿੱਥੇ ਜਾਣਾ ਵਾ, ਹਾਂ ਵੇਖੋ ਅੰਦਰ ਬਿਮਾਰ ਪਏ ਆ।
ਸੰਦੀਪ, ਠੀਕ ਨਹੀਂ ਆ? ਜੇ ਨਹੀਂ ਠੀਕ ਤੇ ਜਾ ਕੇ ਦਵਾਈ ਲੈ ਆਉਂਦੇ, ਏਦਾਂ ਲੰਮੇ ਪਏ ਆ।
ਮੰਮੀ ਨਾ ਦਵਾਈ ਖਾ ਕੇ ਕੀ ਕਰਨ, ਜਦੋਂ ਘਰ 'ਚ ਨਹੀਂ ਕਲੇਸ਼ ਮੁੱਕਦਾ, ਉੱਥੇ ਦਵਾਈ ਵੀ ਕੀ ਕਰੇ ਫਿਰ।
ਉਹ ਹੋਇਆ ਕੀ ਆ, ਗੱਲ ਤੇ ਦੱਸ, ਤੂੰ ਵੀ ਤਪੀ ਫਿਰਦੀ ਆ। ਜੇ ਨਹੀਂ ਠੀਕ ਜ਼ਿਆਦਾ ਤੇ ਭਾਬੀ ਨੂੰ ਨਾਲ ਲੈ ਜਾਂਦੇ, ਦਵਾਈ ਲੈ ਆਉਂਦੇ।
ਉਹ ਭਾਬੀ ਦੇ ਤੇ ਸਾਰੇ ਪਵਾੜੇ ਆ, ਜੇ ਉਹ ਚੰਗੇ ਹੋਣ ਨਾ ਤੇ ਇੰਨਾ ਕੁਝ ਘਰ ਹੋਵੇ ਨਾ, ਮੰਮੀ ਤਾਂ ਹੀ ਬਿਮਾਰ ਪਏ ਆ।
ਸੰਦੀਪ, ਤੇਰਾ ਦਿਮਾਗ ਠੀਕ ਹੈਗਾ ਵਾ? ਤੂੰ ਬੋਲਣ ਕਿੱਦਾਂ ਡਈ ਆ ਭਾਬੀ ਨੂੰ?
ਮੇਰਾ ਦਿਮਾਗ ਤੇ ਠੀਕ ਵਾ, ਜੇ ਮੇਰੇ ਤੇ ਨਹੀਂ ਨਾ ਵਿਸ਼ਵਾਸ ਹੁੰਦਾ, ਕੋਈ ਗੱਲ ਨਹੀਂ, ਮੰਮੀ ਨੇ ਤੁਹਾਨੂੰ ਦੱਸ ਹੀ ਦੇਣਾ ਵਾ ਘਰ 'ਚ ਕੀ ਕੀ ਹੋਇਆ ਸੀ।
ਉਹ ਭਾਬੀ ਹੈ ਕਿੱਥੇ ਆ, ਮੈਨੂੰ ਇਹ ਦੱਸ।
ਭਾਬੀ ਚੱਲ ਗਏ ਆ।
ਕਿੱਥੇ ਚਲ ਗਏ ਆ?
ਭੂਆ ਲੈ ਗਏ ਨਾਲ ਉਹਨਾਂ ਨੂੰ।
ਉਹ ਦੋ ਦਿਨ ਮੈਂ ਘਰੋਂ ਬਾਹਰ ਗਿਆ, ਹੋਇਆ ਕੀ ਹੈ ਘਰ 'ਚ?
ਹੋਣਾ ਕੀ ਆ, ਭਾਬੀ ਕੰਮ ਨਹੀਂ ਚੰਗੇ ਕਰਨ ਡੇ। ਸਿਆਣੇ ਬਿਆਣੇ ਜਦੋਂ ਘਰ 'ਚ ਹੋਣ, ਜਦੋਂ ਮੰਮੀ ਸਿਆਣੇ ਆ ਤੇ ਫਿਰ ਆਪਣੀ ਮਰਜ਼ੀ ਕਿਉਂ ਕਰਦੇ ਆ ਦੀਦੀ? ਉਹਨਾਂ ਨੇ ਕੀਤੀ ਆਪਣੀ ਮਰਜ਼ੀ। ਚਲੋ ਗੁਰਪ੍ਰੀਤ ਬਿਮਾਰ ਸੀ ਤੇ ਇਹ ਗੱਲ ਮੰਮੀ ਨੂੰ ਵੀ ਦੱਸ ਦਿੰਦੇ। ਹੁਣ ਮੈਨੂੰ ਥੋੜੀ ਪਤਾ ਸੀ ਕਿ ਮੰਮੀ ਨੂੰ ਪਤਾ ਵਾ ਜਾਂ ਨਹੀਂ। ਉਧਰ ਗਏ ਪਤਾ ਲੈਣ ਤੇ ਨਾਲ ਮੈਨੂੰ ਵੀ ਲੈ ਗਏ।
ਇਹ ਤੇ ਗੱਲ ਗਲਤ ਵਾ ਨਾ ਇਹਨਾਂ ਵਾਸਤੇ। ਜਦੋਂ ਮੰਮੀ ਸਿਆਣੇ ਘਰ 'ਚ, ਉਹਨਾਂ ਨੂੰ ਪੁੱਛਣ ਕਿ ਮੰਮੀ ਅਸੀਂ ਚੱਲਨੇ ਉਧਰ ਪਤਾ ਲੈਣ, ਤੁਸੀਂ ਵੀ ਜਾਣਾ ਕਿ ਨਹੀਂ ਜਾਣਾ? ਮੰਮੀ ਅੰਦਰ ਲੰਮੇ ਪਏ ਸੀ ਤੇ ਇਹ ਚੁੱਪ ਕਰਕੇ ਉਧਰ ਚੱਲ ਗਏ। ਇਹੋ ਗੱਲ ਮੰਮੀ ਨੇ ਕਹੀ ਹੈ ਮਾੜੀ ਜੀ ਕਿ ਚੱਲ ਜਿੱਥੇ ਵੀ ਜਾਣਾ ਹੁੰਦਾ ਵਾ ਮੈਨੂੰ ਪੁੱਛ ਕੇ ਜਾਇਆ ਕਰੋ, ਘਰ 'ਚ ਸਿਆਣੇ ਆ, ਪੁੱਛਣਾ ਵੀ ਪੈਂਦਾ ਵਾ। ਤੇ ਉਹਨਾਂ ਨੂੰ ਗੁੱਸਾ ਲੱਗਾ ਇਹ ਗੱਲ ਦਾ ਤੇ ਕੱਪੜੇ ਪਾ ਕੇ ਤੇ ਚੱਲ ਗਏ ਭੂਆ ਜੀ ਨਾਲ।
ਮੇਰੇ ਮਗਰੋਂ ਇੰਨੀਆਂ ਗੱਲਾਂ ਹੋ ਗਈਆਂ ਵਾ, ਤੂੰ ਮੈਨੂੰ ਫੋਨ ਕਰਕੇ ਦੱਸਦੀ। ਐਦਾਂ ਕਿੱਦਾਂ ਭਾਬੀ ਚੱਲ ਗਏ? ਇਹ ਚ ਨਾ ਕਸੂਰ ਗੱਲਾਂ ਭਾਬੀ ਦਾ ਨਹੀਂ ਆ, ਕਸੂਰ ਸਾਰਾ ਮੰਮੀ ਦਾ ਹੋਣਾ ਵਾ। ਇਹ ਮੈਨੂੰ ਸਾਰਾ ਹੀ ਪਤਾ ਵਾ। ਜਦੋਂ ਜਾਣ ਲੱਗੀ ਸੀ ਤੂੰ ਡੱਕਦੀ ਨਹੀਂ ਸਹੀ।
ਮੈਂ ਤੇ ਬਥੇਰਾ ਡੱਕਿਆ ਸੀ ਦੀਦੀ ਨੂੰ, ਪਰ ਮੰਮੀ ਮੇਰੀ ਵਾਹ ਪੇਸ਼ ਨਹੀਂ ਜਾਣ ਦੇਣ ਡੇ ਸੀ। ਕਹਿੰਦੇ ਤੂੰ ਚੁੱਪ ਕਰਕੇ ਤੇ ਅੰਦਰ ਚੱਲ ਜਾ।
ਮੰਮੀ ਹੈ ਕਿੱਥੇ ਹੁਣ?
ਮੰਮੀ ਆ ਅੰਦਰ ਲੰਮੇ ਪਏ ਆ। ਹੁਣ ਤੁਸੀਂ ਨਾ ਵੱਧ ਘੱਟ ਨਾ ਬੋਲਿਓ, ਤੁਸੀਂ ਉੱਥੋਂ ਵੀ ਖਪੇ ਆਏ ਆ।
ਹੁਣ ਭਾਬੀ ਨੂੰ ਤਾਂ ਲਿਆਉਣਾ ਪੈਣਾ ਕਿ ਨਹੀਂ? ਇਹ ਲੋਕਾਂ ਨੂੰ ਦੱਸਣਾ ਵਾ ਵੀ ਲੜ ਕੇ ਗਈ ਆ।
ਤੇ ਉਹ ਵੀ ਮੂੰਹ ਚੁੱਕ ਕੇ ਚੱਲ ਗਏ। ਕੋਈ ਗੱਲ ਨਹੀਂ, ਘਰਾਂ 'ਚ ਤੇ ਗੱਲਾਂ ਹੋ ਹੀ ਜਾਂਦੀਆਂ ਵਾ, ਜਰਨੀਆਂ ਵੀ ਪੈਂਦੀਆਂ ਵਾ।
ਉਹ ਚੰਗਾ, ਤੂੰ ਰੋਟੀ ਬਣਾ, ਮੈਂ ਵੇਖਦਾ ਵਾਂ।
ਇਹ ਵੀ ਨਾ ਭਾਬੀ ਦੇ ਬੜੇ ਹੇਜਲੇ ਬਣਦੇ ਆ। ਕੋਈ ਗੱਲ ਨਹੀਂ, ਇਹਨਾਂ ਨੂੰ ਵੀ ਨਾ ਹੌਲੀ ਹੌਲੀ ਆਪਣੀਆਂ ਗੱਲਾਂ 'ਚ ਲਿਆਉਂਗੀ। ਜਿਹੜਾ ਵੀ ਕੰਮ ਪੁੱਛਦੇ ਆ, ਆਹ ਭਾਬੀ ਨੂੰ ਪੁੱਛ ਕੇ ਕਰਨਾ ਵਾ, ਆਹ ਇਦਾਂ ਕਰਨਾ ਵਾ। ਕੋਈ ਗੱਲ ਨਹੀਂ।
ਲੱਗਦਾ ਫੁੱਫੜ ਜੀ ਆ ਹੀ ਗਏ। ਉਹਨਾਂ ਨੂੰ ਨਾ ਚਾਹ ਮੈਂ ਫੜਾ ਹੀ ਆਉਣੀ ਆ। ਫੁੱਫੜ ਜੀ, ਚਾਹ ਪੀ ਲਓ।
ਦਲਜਿੰਦਰ ਪੁੱਤ, ਇੱਥੇ ਬਹਿ, ਮੇਰੀ ਗੱਲ ਸੁਣ।
ਹਾਂਜੀ ਫੁੱਫੜ ਜੀ।
ਗੱਲ ਵਾ ਪੁੱਤ ਇਦਾਂ, ਦਲਜਿੰਦਰ ਪੁੱਤ, ਮੈਂ ਨਾ ਤੇਰੇ ਨਾਲ ਗੱਲਬਾਤ ਕਰਨੀ ਸੀ, ਮੇਰਾ ਨਾ ਉਦੋਂ ਦਾ ਟਾਈਮ ਨਹੀਂ ਲੱਗਾ। ਮੈਂ ਮੰਨਦਾ ਚਲੋ ਘਰਾਂ ਦੇ ਵਿੱਚ 100 ਗੱਲਾਂ ਬਾਤਾਂ ਹੋ ਜਾਂਦੀਆਂ, ਇਹਦਾ ਮਤਲਬ ਇਹ ਥੋੜ੍ਹਾ ਵੀ ਪਾਏ ਕੱਪੜੇ ਤੇ ਤੁਰ ਪਏ। ਅਕਸਰ ਉਹ ਤੇਰਾ ਘਰ ਵਾ, ਉਹ ਘਰ ਤੇਰੇ ਕੰਮ ਆਉਣਾ ਵਾ। ਇਹ ਨਾ ਸੋਚੀ ਵੀ ਫੁੱਫੜ ਅਗਰ ਕਹਿਣ ਡਿਆ ਵਾ ਵੀ ਚੱਲ ਜੇ, ਭਾਵੇਂ ਮੇਰੇ ਵੱਲੋਂ ਇੱਥੇ 2 ਸਾਲ ਬੈਠੀ ਰਹਿ, ਪਰ ਘਰ ਤੇਰਾ ਉਹੀ ਕੰਮ ਆਉਣਾ ਵਾ।
ਫੁੱਫੜ ਜੀ, ਮੈਂ ਕਿੱਥੋਂ ਪੈਰ ਪੁੱਟਣਾ ਸੀ ਘਰੋਂ? ਮੈਂ ਤੇ ਪੈਰ ਪੁੱਟਣਾ ਹੀ ਨਹੀਂ ਚਾਹੁੰਦੀ, ਪਰ ਮੰਮੀ ਨੇ ਨਾ ਹਾਲਾਤ ਹੀ ਇਹੋ ਜਿਹੇ ਬਣਾ ਤੇ ਵੀ ਮੈਨੂੰ ਘਰੋਂ ਆਉਣਾ ਹੀ ਪਿਆ। ਇਹ ਤੇ ਚੰਗਾ ਹੋਇਆ ਵੀ ਭੂਆ ਜੀ ਉੱਥੇ ਹੀ ਤੇ ਮੈਨੂੰ ਉਹਨਾਂ ਨੇ ਆਪਣੇ ਨਾਲ ਲੈ ਆਂਦਾ, ਨਹੀਂ ਤੇ ਮੈਂ ਤੇ ਅੱਜ ਤੀਕ ਨਾ ਪਿੰਡ ਕਦੀ ਕੋਈ ਗੱਲ ਹੀ ਨਹੀਂ ਦੱਸੀ ਤੇ ਮੈਂ ਤਾਂ ਉੱਥੇ ਜਾਣਾ ਹੀ ਨਹੀਂ ਚਾਹੁੰਦੀ। ਮੈਂ ਉਹਨਾਂ ਨੂੰ ਕੀ ਜਾ ਕੇ ਦੱਸਦੀ ਵੀ ਮੇਰੀ ਸੱਸ ਨੇ ਮੈਨੂੰ ਧੱਕੇ ਮਾਰ ਕੇ ਬਾਹਰ ਕੱਢਿਆ ਵਾ।
ਪੁੱਤ, ਮੈਂ ਮੰਨਦਾ ਵੀ ਤੇਰਾ ਕੋਈ ਕਸੂਰ ਨਹੀਂ, ਗਲਤੀ ਤੇ ਸਾਰੀ ਹੈ ਤੇਰੀ ਸੱਸ ਦੀ। ਉਹ ਤਾਂ ਅਜੇ ਤੱਕ ਸਾਡੇ ਪੈਰ ਨਹੀਂ ਲੱਗਣ ਦਿੰਦੀ। ਆ ਤੁਹਾਡੀ ਭੂਆ ਜਾਂਦੀ ਆ, ਆਣ ਕੇ ਮੈਨੂੰ ਦੱਸਦੀ ਤੇ ਨਹੀਂ ਆ, ਪਰ ਮੈਨੂੰ ਪਤਾ ਸਾਰੀ ਗੱਲ ਦਾ ਵਾ। ਪਰ ਪੁੱਤ, ਤੈਨੂੰ ਆਪਣੇ ਨਾ ਘਰੋਂ ਪੈਰ ਨਹੀਂ ਪੁੱਟਣਾ ਚਾਹੀਦਾ, ਇਹ ਤੂੰ ਬਹੁਤ ਗਲਤੀ ਕੀਤੀ ਆ।
ਫੁੱਫੜ ਜੀ, ਮੈਂ ਮੰਨਦੀ ਆ ਵੀ ਗਲਤੀ ਤੇ ਮੇਰੇ ਕੋਲ ਹੋਈ ਆ ਘਰੋਂ ਆ ਕੇ, ਪਰ ਇਹ ਹੀ ਵੀ ਮੈਂ ਵੀ ਉਸ ਟਾਈਮ ਤੇ ਮਜਬੂਰ ਸੀ। ਮੈਂ ਵੀ ਕੀ ਕਰਦੀ ਜਦੋਂ ਉਹਨਾਂ ਨੇ ਮੈਨੂੰ ਘਰੋਂ ਬਾਹਰ ਕੱਢ ਕੇ ਤੇ ਗੇਟ ਹੀ ਮਾਰ ਲਿਆ। ਤੇ ਪਰ ਇਹ ਆ ਵੀ ਹੁਣ ਮੈਂ ਇਹੋ ਹੀ ਚਾਹੁੰਦੀ ਆ ਵੀ ਮੈਂ ਆਪਣੇ ਘਰ ਹੀ ਜਾਵਾਂ, ਹੋਰ ਮੈਂ ਕਿੱਥੇ ਜਾਣਾ ਵਾ?
ਵੇਖ ਪੁੱਤ, ਤੈਨੂੰ ਲੈਣ ਨਹੀਂ ਕਿਸੇ ਨੇ ਵੀ ਆਉਣਾ ਤੇ ਨਾ ਤੈਨੂੰ ਕਿਸੇ ਨੇ ਫੋਨ ਕਰਨਾ ਵਾ। ਹੁਣ ਇੱਦਾਂ ਕਰ, ਤੈਨੂੰ ਮੈਂ ਛੱਡ ਆਉਣਾ ਜਾ ਕੇ।
ਤੇ ਜੇ ਕੋਈ ਗੱਲਬਾਤ ਵੀ ਕਰਨਗੇ ਨਾ ਤਾਂ ਤੂੰ ਚੁੱਪ ਕੀਤੀ ਰਹੀਂ।
ਨਹੀਂ ਫੁੱਫੜ ਜੀ, ਮੈਂ ਤੇ ਅੱਗੇ ਵੀ ਨਹੀਂ ਕਦੀ ਕੋਈ ਗੱਲ ਕਰਦੀ, ਭੂਆ ਨੂੰ ਪਤਾ ਹੀ ਆ। ਤੇ ਪਰ ਇਹ ਆ ਵੀ ਤੁਸੀਂ ਇੱਕ ਵਾਰੀ ਮੈਨੂੰ ਛੱਡ ਆਓ, ਮੁੜ ਕੇ ਉਹ ਜੋ ਮਰਜ਼ੀ ਕਹਿੰਦੇ ਰਹਿਣ ਨਾ, ਤੇ ਮੈਂ ਘਰੋਂ ਨਹੀਂ ਪੈਰ ਪੁੱਟਣਾ, ਭਾਵੇਂ ਜੋ ਮਰਜ਼ੀ ਹੋ ਜੇ।
ਪੁੱਤ, ਤੈਨੂੰ ਛੱਡ ਤਾਂ ਮੈਂ ਉਦੋਂ ਦਾ ਹੀ ਆਉਣਾ ਸੀ। ਮੈਂ ਫੇਰ ਦਲਜਿੰਦਰ ਸੋਚੇ ਨਾ ਵੀ ਫੁੱਫੜ ਕੋ ਗਏ ਸੀ ਤੇ ਖਰੇ ਰੱਖਣ ਦੇ ਕਰਕੇ ਤੇ ਕਹਿਣ ਡੇ ਆ ਵੀ ਜਾ।
ਉਹ ਨਹੀਂ ਨਹੀਂ ਫੁੱਫੜ ਜੀ, ਮੈਨੂੰ ਵੀ ਪਤਾ ਵਾ ਤੁਹਾਡਾ ਵੀ ਤੁਸੀਂ ਜਿੱਦਾਂ ਦੇ ਹੈਗੇ ਜੇ, ਤੁਸੀਂ ਤੇ ਬਹੁਤ ਚੰਗੇ ਜੇ। ਪਰ ਹੁਣ ਮੈਂ ਵੀ ਕੀ ਕਰਾਂ, ਮੇਰੇ ਉਹਨੇ ਹਾਲਾਤ ਹੀ ਇਹੋ ਜਿਹੇ ਬਣਾ ਦੇ ਵੀ ਮੈਨੂੰ ਇੱਥੇ ਹੀ ਆਉਣਾ ਪੈ ਗਿਆ। ਮੈਂ ਪਿੰਡ ਨਹੀਂ ਜਾ ਸਕਦੀ। ਜੇ ਮੈਂ ਪਿੰਡ ਜਾਂਦੀ ਨਾ, ਉਹਨਾਂ ਨੂੰ ਸਾਰੀ ਗੱਲ ਦਾ ਪਤਾ ਲੱਗ ਜਾਣਾ ਸੀ ਤੇ ਫੇਰ ਫੁੱਫੜ ਜੀ ਗੱਲ ਨਾ ਬਹੁਤ ਜ਼ਿਆਦਾ ਵੱਧ ਜਾਣੀ ਸੀ, ਤੇ ਮੈਂ ਇਸ ਕਰਕੇ ਪਿੰਡ ਨਹੀਂ ਗਈ ਹੈਗੀ।
ਚਲੋ ਦਲਜਿੰਦਰ, ਤੂੰ ਫਿਕਰ ਨਾ ਕਰ, ਮੈਂ ਆਪੇ ਗੱਲ ਕਰ ਲੂੰਗਾ ਸਾਰੀ, ਠੀਕ ਹੈ ਨਾ?
ਚਲੋ ਠੀਕ ਆ।
ਆਹੋ, ਖਾਓ ਤੂੰ ਰੋਟੀ ਪਾਣੀ ਤੁਸੀਂ।